ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ। ਇਹ ਤਸਵੀਰਾਂ ਗੁਰਦਾਸਪੁਰ ਦੀ ਪੁਰਾਣਾ ਦਾਣਿਆ ਮੰਡੀ ਦੇ ਮੁਹੱਲਾ ਨੰਗਲ ਕੋਟਲੀ ਦਾ ਹੈ। ਤੁਹਾਨੂੰ ਦੱਸ ਦਈਏ ਕਿ ਨੰਗਲ ਕੋਟਲੀ ਦੇ ਵਿੱਚ ਇਹ ਸੀਵਰੇਜ ਖੁੱਲ੍ਹਣ ਦੇ ਨਾਲ ਸਾਰਾ ਪਾਣੀ ਜਿਹੜਾ ਆ ਉਹ ਗਲੀਆਂ ਦੇ ਵਿੱਚ ਫਿਰਦਾ ਨਜ਼ਰ ਆ ਰਿਹਾ ਆ। ਗੰਦੇ ਪਾਣੀ ਤੋਂ ਮੁਹੱਲਾ ਨਿਵਾਸੀ ਤੇ ਆਉਣ ਜਾਣ ਵਾਲੇ ਵੀ ਜਿਹੜੇ ਨੇ ਕਾਫੀ ਪਰੇਸ਼ਾਨ ਨੇ। ਥਾਂ ਥਾਂ ਤੇ ਕੂੜਾ ਗੰਦ ਵੀ ਖਿਲਰਿਆ ਨਜ਼ਰ ਤੁਹਾਨੂੰ ਆ ਰਿਹਾ ਹੋਏਗਾ। ਮਹੱਲੇ ਵਾਲਿਆਂ ਨੇ ਕਿਹਾ ਕਿ ਬਹੁਤ ਵਾਰ ਇਹਦੀਆਂ ਕੰਪਲੇਂਟਾਂ ਕੀਤੀਆਂ ਨੇ, ਕੰਮ ਕਰਦੇ ਜ਼ਰੂਰ ਨੇ ਪਰ ਤਰੀਕੇ ਦੇ ਨਾਲ ਕੰਮ ਨਹੀਂ ਕੀਤਾ ਜਾ ਰਿਹਾ। ਬਹੁਤ ਸਾਰੇ ਲੋਕਾਂ ਦੇ ਨਾਲ ਜਦੋਂ ਗੱਲਬਾਤ ਪੱਤਰਕਾਰਾਂ ਨੇ ਕੀਤੀ ਤੇ ਉਹਨਾਂ ਨੇ ਕਿਹਾ ਕਿ ਸੀਵਰੇਜ ਦਾ ਸਾਰਾ ਗੰਦਾ ਪਾਣੀ, ਸਾਰਾ ਗੰਦ ਜਿਹੜਾ ਆ ਉਹ ਗਲੀ ਦੇ ਵਿੱਚ ਫਿਰਦਾ ਰਹਿੰਦਾ ਆ ਤੇ ਆਉਣ ਜਾਣ ਵਾਲੇ ਨੂੰ ਜਿਹੜਾ ਆ ਉਹ ਨੱਕ ਬੰਨ੍ਹ ਕੇ ਲੰਘਣਾ ਪੈਂਦਾ ਆ ਤੇ ਬਹੁਤ ਸਾਰੀ ਬਦਬੂ ਦਾ ਜਿਹੜਾ ਆ ਇੱਥੇ ਸਾਨੂੰ ਸਾਹਮਣਾ ਕਰਨਾ ਪੈਂਦਾ ਆ। ਤੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਸਵੇਰੇ ਸਵੇਰੇ ਮੰਦਰ ਜਾਣਾ ਹੁੰਦਾ ਹੈ, ਘਰੋਂ ਨਹਾ ਧੋ ਕੇ ਆਈਦਾ ਤੇ ਉਸ ਤੋਂ ਬਾਅਦ ਇਸ ਗੰਦ ਦੇ ਵਿੱਚੋਂ ਲੰਘਣ ਤੇ ਮਜਬੂਰ ਹੋ ਜਾਈਦਾ, ਕੀ ਕਰੀਏ। ਦੋ ਟਾਈਮ ਮੰਦਰ ਜਾਣਾ ਜ਼ਰੂਰੀ ਵੀ ਹੁੰਦਾ ਹੈ, ਭਗਵਾਨ ਦੇ ਕੋਲ ਭਗਵਾਨ ਦੇ ਦਰਸ਼ਨ ਕਰਨ ਜਾਂਦੇ ਹਾਂ, ਪਰ ਪਹਿਲਾਂ ਅਸੀਂ ਨਰਕ ਲੰਘ ਕੇ ਜਾਂਦੇ ਹਾਂ ਤੇ ਫੇਰ ਅਸੀਂ ਭਗਵਾਨ ਦੇ ਦਰਸ਼ਨ ਕਰ ਪਾਉਂਦੇ ਹਾਂ, ਕਿਉਂਕਿ ਇਹ ਕਿਸੇ ਨਰਕ ਨਾਲੋਂ ਘੱਟ ਨਹੀਂ ਆ। ਜੋ ਤੁਸੀਂ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਪੂਰੀ ਤਰ੍ਹਾਂ ਗੰਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ ਤੁਹਾਨੂੰ ਕਿ ਕਿਵੇਂ ਸੀਵਰੇਜ ਦਾ ਗੰਦ ਜਿਹੜਾ ਆ ਉਹ ਗਲੀਆਂ ਨਾਲੀਆਂ ਦੇ ਵਿੱਚ ਫਿਰਦਾ ਪਿਆ ਆ ਤੇ ਬਹੁਤ ਸਾਰੇ ਲੋਕ ਇਸ ਤੋਂ ਅੱਕ ਚੁੱਕੇ ਨੇ ਤੇ ਲਾਸਟ ਉਹਨਾਂ ਨੂੰ ਮੀਡੀਆ ਦਾ ਸਹਾਰਾ ਲੈਣਾ ਪਿਆ। ਪੂਰਾ ਗਲੀ ਮੁਹੱਲਾ ਜਿਹੜਾ ਆ ਇਸ ਚੀਜ਼ ਤੋਂ ਤੰਗ ਪਰੇਸ਼ਾਨ ਆਇਆ ਹੋਇਆ ਹੈ ਤੇ ਲੋਕ ਬਾਰ-ਬਾਰ ਇੱਕੋ ਹੀ ਗੱਲ ਕਹਿੰਦੇ ਨਜ਼ਰ ਆਏ ਕਿ ਅਸੀਂ ਨਰਕ ਭਰੀ ਜ਼ਿੰਦਗੀ ਜਿਹੜੀ ਏ ਉਹ ਜੀ ਰਹੇ ਹਾਂ। ਕੁਝ ਲੋਕਾਂ ਨੇ ਆਨਲਾਈਨ ਕੈਮਰਾ ਤੇ ਵੀ ਗੱਲਬਾਤ ਕੀਤੀ, ਬਹੁਤੇ ਲੋਕ ਆਫਲਾਈਨ ਕੈਮਰਾ ਤੇ ਹੀ ਇਸ ਬਾਰੇ ਗੱਲ ਕਰਦੇ ਰਹੇ ਤੇ ਕਈ ਲੋਕ ਜਿਹੜੇ ਆ ਕੈਮਰਾ ਤੇ ਆਉਣ ਤੋਂ ਵੀ ਝਿਜਕਦੇ ਰਹੇ, ਪਰ ਕਈ ਲੋਕ ਜਿਹੜੇ ਨੇ ਉਹ ਸਰੇਆਮ ਜਿਹੜਾ ਆ ਕੈਮਰੇ ਤੇ ਆ ਕੇ ਆਪਣੀ ਹਕੀਕਤ ਬਿਆਨ ਕਰਦੇ ਰਹੇ, ਗਲੀ ਦੀ ਹਕੀਕਤ ਜਿਹੜੀ ਹੈ ਉਹ ਬਿਆਨ ਕਰਦੇ ਰਹੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੁਹੱਲਾ ਨੰਗਲ ਕੋਟਲੀ, ਜੋ ਕਿ ਪੁਰਾਣੀ ਦਾਣਾ ਮੰਡੀ ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਆਓ ਗੱਲਬਾਤ ਕਰਦੇ ਹਾਂ ਮੁਹੱਲਾ ਨਿਵਾਸੀਆਂ ਦੇ ਨਾਲ ਕਿ ਉਹ ਇਸ ਦੇ ਉੱਤੇ ਕੀ ਕਹਿੰਦੇ ਨੇ।
ਮੇਰਾ ਨਾਮ ਪ੍ਰੇਮਕਾਂਤ ਹੈ।
ਕਿੱਥੇ ਚੱਲੇ ਹੋ?
ਆਹ ਨਾਲ ਹੀ ਘਰ ਹੈ, ਦੁਕਾਨ ਦੇ ਨਾਲ ਇਹਨਾਂ ਦੇ ਨਾਲ।
ਚੱਲੇ ਕਿੱਥੇ ਹੋ?
ਇਹ ਮੰਦਰ ਚੱਲੇ ਆ।
ਮੰਦਰ ਚੱਲੇ ਹੋ? ਇੱਥੇ ਇਹ ਵੇਖੋ ਕੀ ਹਾਲ ਹੈ, ਲੰਘ ਕੇ ਜਾਂਦੇ।
ਬਹੁਤ ਬੁਰਾ ਹਾਲ ਹੈ। ਨਹਾ ਧੋ ਕੇ ਘਰੋਂ ਆਈਦਾ ਵੀ, ਪਵਿੱਤਰ ਹੋ ਕੇ ਆਈਦਾ, ਪਰ ਹੁਣ ਆਦਤ ਬਣੀ ਦੀ ਹੈ ਸਾਡੀ ਰੋਜ਼ ਮੰਦਰ ਜਾਣ ਦੀ, ਕੀ ਕਰੀਏ। ਦੋਨੋਂ ਟਾਈਮ ਜਾਈਦਾ, ਸਵੇਰੇ ਵੀ ਤੇ ਸ਼ਾਮੀ।
ਇਹ ਕਿੰਨੀ ਦੇਰ ਹੋ ਗਈ ਹੈ ਇਦਾਂ ਦਾ ਹਾਲ?
ਇਹ ਦੋ 2 ਮਹੀਨੇ ਹੀ ਹੋ ਚੱਲੇ ਨੇ।
ਆਂਦੇ ਨਹੀਂ ਠੀਕ ਕਰਨ?
ਆਉਂਦੇ ਨੇ, ਕੋਈ ਵੇਖ ਕੇ ਚੱਲ ਜਾਂਦੇ ਨੇ, ਕੋਈ ਕਰਦਾ ਹੀ ਨਹੀਂ।
ਸਾਰਾ ਮਹੱਲਾ ਬੜਾ।
ਨਾਂ ਦੱਸ ਦਿਓ ਤੇ ਕੀ ਸਮੱਸਿਆ ਸਾਰੀ ਗੱਲ ਦੀ।
ਸੰਜੀਵ ਕੁਮਾਰ ਮੇਰਾ ਨਾਂ ਹੈ ਜੀ। ਇੱਥੇ ਅਸੀਂ ਇਸ ਚੌਂਕ ਦੇ ਵਿੱਚ ਰਹਿਣ ਵਾਲੇ ਹੈਗੇ ਆ। ਅੱਜ ਕਿੰਨੇ ਦਿਨ ਹੋ ਗਏ ਆ ਇੱਥੇ, ਮਤਲਬ ਕਹਿਣ ਦਾ ਨਰਕ ਪਿਆ ਦਾ ਹੈਗਾ। ਮੇਨ ਗਲੀ ਹੈਗੀ ਆ, ਇੱਥੋਂ ਲੰਘਣਾ ਸਾਰੇ ਪਾਸੇ ਚੌਂਕ ਹੈ, ਚੁਰਾਹਾ ਹੈਗਾ ਔਰ ਮੇਨ ਰਸਤਾ ਹੈਗਾ ਵਾ, ਲਾਗੇ ਸਕੂਲ ਹੈਗਾ ਵਾ। ਮਤਲਬ ਕਿੰਨੇ ਬੱਚਿਆਂ ਨੇ ਲੰਘਣਾ ਹੁੰਦਾ, ਇੰਨਾ ਨਰਕ ਪਿਆ ਦਾ ਕੋਈ ਹਿਸਾਬ ਨਹੀਂ। ਕਿੰਨੇ ਦਿਨ ਹੋ ਗਿਆ, ਕੋਈ ਸੁਣਵਾਈ ਨਹੀਂ ਹੈਗੀ ਕਿਸੇ ਦੀ ਕੋਈ।
ਕਿੰਨੀ ਕਿੰਨੀ ਦੇਰ ਹੋ ਗਈ ਹੈ?
ਇਹ ਘੱਟ ਤੋਂ ਘੱਟ 2 ਮਹੀਨੇ ਹੋ ਗਿਆ।
ਸੀਵਰੇਜ ਬੋਰਡ ਜਾਂ ਨਗਰ ਕੌਂਸਲ ਨੂੰ ਕੰਪਲੇਂਟ ਕੀਤੀ ਤੁਸੀਂ ਮਹੱਲੇ ਵਾਲੇ ਵੱਲੋਂ?
ਕੋਈ ਵੀ ਨਹੀਂ ਆ ਕੇ ਵੇਖੋ, ਆਉਂਦਾ ਹੀ ਨਹੀਂ ਪਿਆ ਕੋਈ। ਅਸੀਂ ਕੰਪਲੇਂਟਾਂ ਦੋ ਤਿੰਨ ਫੋਨ ਕਰ ਛੱਡੇ, ਆਉਂਦੇ ਆ। ਕੱਲ੍ਹ ਪਰਸੋਂ ਤਾਂ ਬਹੁਤ ਜ਼ਿਆਦਾ ਜ਼ੋਰ ਹੋਏ ਦਾ ਵਾ, ਉਹ ਕੀਤਾ ਆਨਾ। ਇੱਕ ਦਿਨ ਆਏ ਨੇ, ਕਰਕੇ ਗਏ ਨੇ, ਫਿਰ ਹੋ ਗਿਆ, ਫਿਰ ਫੋਨ ਕੀਤਾ, ਆਉਂਦੇ ਆ। ਕੱਲ੍ਹ ਦਾ ਪਰਸੋਂ ਦਾ ਫੋਨ ਕਰੇ ਕਰਦੇ, ਆਏ ਨਹੀਂ ਹੈਗੇ। ਲੋਕਾਂ ਨੂੰ ਇੰਨੀ ਕੋਖ ਹੈਗੀ ਆ ਵੀ ਵੇਖੋ ਤੁਸੀਂ ਸਵੇਰੇ ਮੰਦਰ ਜਾਣ ਵਾਲੇ, ਦੋ ਮੇਨ ਮੰਦਰ ਪੈਂਦੇ ਨੇ ਇੱਥੇ, ਇਹੋ ਹੀ ਰਸਤਾ ਹੈਗਾ ਮੇਨ ਚੌਂਕ ਦੇ ਵਿੱਚੋਂ ਲੰਘ ਕੇ ਜਾਣਾ।
ਕਿਹੜਾ ਮਹੱਲਾ ਪੈਂਦਾ? ਇੱਕ ਸਕੂਲ।
ਲਾਗੇ ਸਕੂਲ, ਤਿੰਨ ਸਕੂਲ ਪੈਂਦੇ ਨੇ ਲਾਗੇ। ਇਹੋ ਬੱਚਿਆਂ ਨੇ ਲੰਘ ਕੇ ਜਾਣਾ, ਕਿੱਦਾਂ ਲੰਘ ਕੇ ਜਾਣਾ? ਪੇਰੈਂਟਸ ਔਖੇ ਨੇ, ਬੱਚੇ ਔਖੇ ਨੇ। ਆਉਣ ਜਾ।
ਕਿਹੜਾ ਏਰੀਆ ਪੈਂਦਾ?
ਇਹ ਮੰਡੀ ਏਰੀਆ ਨੰਗਲਕੋਟ ਦੀ, ਮਹੱਲਾ ਨੰਗਲਕੋਟ, Ward number 3।
ਮਹੱਲਾ ਨੰਗਲਕੋਟ, ਵਾਰਡ ਨੰਬਰ ਕਿਹੜੀ ਪੈਂਦੀ ਹੈ? MC ਨੂੰ ਕੀਤੀ ਕੰਪਲੇਂਟ? ਐਮਸੀ ਨੂੰ
ਐਮਸੀ ਉਹਨਾਂ ਨੇ ਦੇਖੋ ਜੀ, ਉਹ ਸੀਵਰੇਜ ਬੋਰਡ ਵਾਲੇ ਆਏ, ਇੱਕ ਵਾਰੀ ਕਰਕੇ ਗਏ ਨੇ, 2 ਦਿਨ ਹੋ ਗਿਆ, ਓਵਰਫਲੋ ਹੋਇਆ ਕਰਦਾ ਇੰਨਾ। ਦੋ ਵਾਰੀ ਉਹਨਾਂ ਨੂੰ ਫੋਨ, 2 ਦਿਨ ਹੋ ਗਿਆ ਉਹਨਾਂ ਨੂੰ ਕਿਹਾ, ਆਏ ਨਹੀਂ ਹੈਗੇ, 2 ਦਿਨ ਹੋ ਗਿਆ। ਉਹਨਾਂ ਸਾਨੂੰ ਕਹਿੰਦੇ ਅਸੀਂ ਕਰ ਜਾਂਦੇ ਆ ਕੇ, ਤੇ ਆਏ ਨਹੀਂ ਹੈਗੇ।
2 ਦਿਨ ਤੋਂ ਇਹ ਬੁਰਾ ਹਾਲ ਹੈ।
ਸਕੂਲ ਦਾ ਵਾਈਸ ਪ੍ਰਿੰਸੀਪਲ। ਇਹ ਪਿਛਲੇ ਕੁਝ ਸਮੇਂ ਤੋਂ, ਖਾਸ ਕਰ ਪਿਛਲੇ 4-5 ਦਿਨ ਤੋਂ ਇੱਥੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ। ਓਵਰਫਲੋ ਕਰ ਰਿਹਾ ਹੈ, ਆਉਣ ਜਾਣ ਲੱਗਿਆਂ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਸਟਾਫ ਮੈਂਬਰ, ਸਾਰੇ ਮੁਹੱਲੇ ਵਾਲੇ ਬਹੁਤ ਪਰੇਸ਼ਾਨ ਨੇ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਇਹਦਾ ਕੋਈ ਅਰੇਂਜਮੈਂਟ ਕਰਨ ਤਾਂ ਕਿ ਸਾਰੇ ਜਿਹੜੇ ਮੁਹੱਲੇ ਵਾਲੇ ਨੇ ਉਹ ਚੈਨ ਦੀ ਸਾਹ ਲੈ ਸਕਣ।
ਬੱਚੇ ਬਹੁਤ
ਵੱਡਾ ਸਕੂਲ ਹੈ, ਕਾਫੀ ਸਟਰੈਂਥ ਹੈ ਇੱਥੇ, ਤੇ ਕੰਪਲੇਂਟ ਨਹੀਂ ਕੀਤੀ ਗਈ ਸਕੂਲ ਐਡਮਿਨਿਸਟ੍ਰੇਸ਼ਨ ਵੱਲੋਂ ਇਹਦੀ?
ਆ ਕੀਤੀ ਹੈ, ਕੀਤੀ ਹੈ।
ਕੰਪਲੇਂਟ ਵੀ ਕੀਤੀ ਹੈ ਜੀ, ਆਏ ਨੇ ਪਰ ਉਹ ਕੰਮ ਕਰਦੇ ਨੇ, ਪਰ ਤਰੀਕੇ ਨਾਲ ਅਜੇ ਕੰਮ ਹੋ ਨਹੀਂ ਰਿਹਾ।
ਆਏ ਨੇ ਪਰ ਪੂਰੀ ਜ਼ਿੰਮੇਵਾਰੀ ਨਾਲ।
ਤੇ ਕਿੱਦਾਂ ਲਗਾਤਾਰ ਰਹਿੰਦੀ ਹੈ ਪ੍ਰੋਬਲਮ ਹੈ?
ਇਹ ਲਗਾਤਾਰ ਹੀ ਪਿਛਲੇ ਕਾਫੀ ਸਮੇਂ ਤੋਂ ਪ੍ਰੋਬਲਮ ਆ ਰਹੀ ਹੈ ਜੀ।
ਕੋਈ ਟੈਕਨੀਕਲੀ ਪ੍ਰੋਬਲਮ ਵੀ ਹੋ ਸਕਦੀ ਹੈ।
ਹੋ ਸਕਦਾ ਜੀ।
ਨਹੀਂ ਜੀ, ਸਫਾਈ ਨਹੀਂ ਹੋਈ, ਸਫਾਈ ਨਹੀਂ ਹੋਈ,
ਇਹ ਐਕਚੁਅਲੀ ਸੀਵਰੇਜ ਕਾਫੀ ਲੰਬੇ ਸਮੇਂ ਤੋਂ ਮੈਂ ਕਿਹਾ ਸਫਾਈ ਨਹੀਂ ਹੋਈ ਇਹਨਾਂ ਦੀ, ਅਤੇ ਸਫਾਈ ਹੋ ਜਾਏ ਤਾਂ ਇੱਕ ਵਾਰੀ ਇਹ ਨਿਕਲ ਜਾਏ, ਫਲੋ ਨਹੀਂ ਹੈ।
ਫਲੋ ਨਹੀਂ ਹੈਗਾ।
ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਸ ਸਮੱਸਿਆ ਦਾ ਹੱਲ ਕਰੇ।
ਬੱਚਿਆਂ ਨੂੰ ਆਉਣ ਜਾਣ 'ਚ ਬਹੁਤ ਔਖ ਹੋ ਰਹੀ ਹੈ ਸਾਰਾ।
बीमारी भी फैल सकती है सर, सारा कुछ ही हो सकता है।
ਇੰਨੀ ਬਿਮਾਰੀ ਅੱਜ ਕੱਲ੍ਹ, ਕਿੰਨਾ ਇਹ ਬਿਮਾਰੀ ਫੈਲ ਸਕਦੀ ਹੈ, ਜੋ ਇੱਥੋਂ ਹਾਲ ਹੈ, ਇੰਨੇ ਚੋਂ ਲੰਘ ਕੇ ਜਾਣਾ ਪੈਣਾ।
ये सारी इन्फेक्शन है क्या है?
ਸਾਰਾ ਗੰਦ ਅੰਦਰ ਹੀ ਜਾ ਰਿਹਾ ਨਾ ਲੋਕਾਂ ਦੇ।
ਬਦਬੂ ਵੀ ਕਾਫੀ ਆ ਰਹੀ ਹੈ
ਅਤੇ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਸਕੂਲ ਦੇ ਕਾਫੀ ਬੱਚੇ ਪਿਛਲੇ ਸਮੇਂ ਤੋਂ ਇਹ ਪੀਲੀਆ ਤੋਂ ਪਰੇਸ਼ਾਨ ਨੇ। ਕਾਫੀ ਬੱਚੇ ਨੇ ਜਿਨ੍ਹਾਂ ਨੂੰ ਜੌਂਡਿਸ ਹੋ ਚੁੱਕਿਆ।
ਤੇ ਦੁਕਾਨਦਾਰਾਂ ਨੂੰ ਬਦਬੂ ਤੇ ਕਾਫੀ ਆਉਂਦੀ ਹੋਣੀ।
ਹਾਂ, ਬਹੁਤ ਜ਼ਿਆਦਾ ਨਿਰੀ ਬਦਬੂ ਹੀ ਹੈ ਜੀ। ਵੇਖੋ ਕਿੱਦਾਂ ਬੱਚੇ ਮੂੰਹ ਬੰਨ੍ਹ ਕੇ ਜਾ ਰਹੇ ਨੇ, ਸਾਰੀ ਦੁਨੀਆ ਮੂੰਹ ਬੰਨ੍ਹ ਕੇ ਜਾ ਰਹੀ ਹੈ। ਕੀ ਕਹਿਣਾ ਹੁਣ, ਲੰਘਣਾ ਤੇ ਰਸਤਾ ਤਾਂ ਇਹੋ ਹੀ ਹੈ ਨਾ।
ਠੀਕ ਹੈ ਜੀ।